ਸਮਕੱਤ ਜੋ ਭਗਵੰਤ ਮਾਨ ਦਿੱਲੀ ਦੇ ਇਸ਼ਾਰਿਆਂ ਤੇ ਕਰ ਰਿਹਾ ਹੈ ਇਹੀ ਇਹਨੂੰ ਲੈ ਕੇ ਬੈਠੇਗੀ ਆ ਚੀਤਾ ਜਿਹੜਾ ਹੁਣ ਇੱਕ ਹਬੋਰ ਇੱਕ ਵਪਾਰੀ ਦਾ ਕਤਲ ਹੋਇਆ ਜਿਹੜਾ ਬੜਾ ਮੰਦ ਭਾਗਾ ਬਹੁਤ ਮਾੜੀ ਗੱਲ ਹੈ ਇੱਕ ਅੱਜ ਦੇ ਅਫਸਰ ਨੇ ਕਿ ਮੈਂ ਇੱਕ ਮੁੰਡਾ ਮਾਰਾਂਗਾ ਇੱਕ ਸਟਾਰ ਦੋ ਮੁੰਡੇ ਮਾਰਾਂਗਾ ਦੋ ਸਟਾਰ ਯਾਰ ਸਚਾਈ ਦੇ ਵਿੱਚ ਜਦੋਂ ਭਾਈ ਅਮਰਤਪਾਲ ਦੇ ਥੱਲੇ ਪੰਜਾਬ ਚਾਰ ਦੀ ਸਰਕਾਰ ਬਣੇਗੀ ਸੁਣ ਲੈਣੇ ਅਫਸਰ ਹੈ ਤੇਗੀ ਵੀਡੀਓ ਬਣਾਉਣ ਦੇ ਉੱਤੇ ਤੁਹਾਡੇ ਡੀਆਈਜੀ ਤੋਂ ਲੈ ਕੇ ਐਸਐਸਆਈ ਤੱਕ ਸਾਰੇ ਹੀ ਅੰਦਰ ਸੁੱਚਾ ਉਹ ਇੱਕ ਭਾਈ ਅਮਰਤਪਾਲ ਦਿੱਲੀ ਦੀ ਸੋਚ ਅੱਗੇ ਨਹੀਂ ਚੁੱਕਿਆ ਤੇ ਡਿਬੜੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਤੇ ਸਾਡੇ ਜਿੰਨੇ ਲੀਡਰ ਨੇ ਅਕਾਲੀਆਂ ਤੋਂ ਲੈ ਕੇ ਕਾਂਗਰਸੀ ਸਾਰੇ ਕੱਛਾ ਮਾਰਦੇ ਸੀ ਕਿ ਸਾਨੂੰ ਟਾਈਮ ਦਿਓ ਅਸੀਂ ਇਹਨੂੰ ਬੰਦਾ ਬਣਾ ਕੇ ਦੇਖੀਏ ਤਾਂ ਮੇਰੀ ਪੰਜਾਬ ਨੂੰ ਇੱਕ ਬੇਨਤੀ ਹੈ ਕਿ 2027 ਵਿੱਚ ਉਹ ਬਲੱਡ ਜਿਹੜਾ ਅਕਬਰ ਰੋਂਦਾ ਸੀ ਉਹ ਬਲੱਡ ਜਿਹੜੀ ਇੰਦਰਾ ਗਾਂਧੀ ਰੋਂਦੀ ਸੀ ਉਹ ਬਲੱਡ ਨੂੰ 2027 ਦੇ ਵਿੱਚ ਤੁਹਾਡੇ ਕੋਲ 117 ਬੰਦੇ ਵੀ ਨਹੀਂ ਕਿ ਤੁਸੀਂ ਦਿੱਲੀ ਨਾਲ ਗੱਲ ਕਰ ਸਕੋ ਸਮੂਹ ਸਾਧ ਸੰਗਤ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਸਭ ਤੋਂ ਪਹਿਲੋ ਆਪਾਂ ਜਿਹੜੀ ਗੱਲ ਕਰਨ ਲੱਗੇ ਆ ਜ਼ਬਰ ਤੇ ਜ਼ੁਲਮ ਦੀ ਇਹ ਜ਼ਬਰ ਤੇ ਜ਼ੁਲਮ ਸਟਾਰਟ ਕਦੋਂ ਹੁੰਦਾ ਹੈ 10 ਅਕਤੂਬਰ 1947 ਨੂੰ ਗ੍ਰਹਿ ਮੰਤਰੀ ਪਟੇਲ ਕਹਿੰਦਾ ਕਿ ਸਿੱਖ ਇੱਕ ਜਰائم ਪੇਸ਼ਾ ਕੌਮ ਹੈ ਜਿਨੇ ਸੀਕ੍ਰੀਟ ਮੈਸੇਜ ਇੱਕ ਗੁਪਤ ਮੈਸੇਜ ਸਾਰੇ ਡੀਸੀਆਂ ਨੂੰ ਉਹਨੇ ਭੇਜਿਆ ਸੀ ਤਾਂ ਇੱਕ ਗੜਗਾਉਂ ਦਾ ਸਰਦਾਰ ਡੀਸੀ ਸੀ ਜੋ ਡਰ ਗਿਆ ਇੱਕ ਸਰਦਾਰ ਕਪੂਰ ਸਿੰਘ ਸੀ ਜਿਨੇ ਸਭ ਤੋਂ ਪਹਿਲਾਂ ਜਿਹੜਾ ਸੀਕ੍ਰੀਟ ਮੈਸੇਜ ਆਇਆ ਸੀ ਆਪਦੀ ਕਾਮ ਨੂੰ ਪਹੁੰਚਾਇਆ ਕਿ ਤੁਹਾਨੂੰ ਜਰਾਇਮ ਪੇਸ਼ਾ ਕਾਮ ਕਹਿੰਦੀ ਹੈ ਦਿੱਲੀ ਤਾਂ 1949 ਦੇ ਵਿੱਚ ਸਰਦਾਰ ਕਪੂਰ ਸਿੰਘ ਨੂੰ ਉਹਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਬੜੀ ਸੋਚ ਵਾਲੀ ਗੱਲ ਹੈ 80 ਸਾਲ ਦੇ ਵਿੱਚ ਇੱਕ ਹੀ ਅਫਸਰ ਹੋਇਆ ਪੰਜਾਬ ਦਾ ਜਿਹੜਾ ਆਪਦੀ ਕਾਮ ਦੇ ਲਈ ਜਿਨੇ ਆਪਦਾ ਅਹੁਦਾ ਹੀ ਤਿਆਗ ਦਿੱਤਾ ਇੱਕ ਅੱਜ ਦੇ ਅਫਸਰ ਨੇ ਕਿ ਮੈਂ ਇੱਕ ਮੁੰਡਾ ਮਾਰਾਂਗਾ ਇੱਕ ਸਟਾਰ ਦੋ ਮੁੰਡੇ ਮਾਰਾਂਗਾ ਦੋ ਸਟਾਰ ਦੇਖੋ ਸਾਡਾ ਕਿੰਨਾ ਫਰਕ ਪੈ ਗਿਆ ਸੋਚ ਦਾ ਤਾਂ 1947 ਤੋਂ ਬਾਅਦ ਜੋ ਦਿੱਲੀ ਦੀ ਸੋਚ ਸੀ ਦਿੱਲੀ ਦੀ ਸੋਚ ਸਿੱਖਾਂ ਦੇ ਪ੍ਰਤੀ ਪੰਜਾਬ ਦੇ ਪ੍ਰਤੀ ਉਲਟ ਸੀ ਤਾਂ ਕਿਸੇ ਨਾ ਕਿਸੇ ਬਾਣੇ ਚਾਹੇ ਕੋਈ ਮੁੱਖ ਮੰਤਰੀ ਬਣਿਆ ਚਾਹੇ ਕੋਈ ਡੀਜੀਪੀ ਬਣਿਆ ਚਾਹੇ ਕੋਈ ਕੈਬਨਰ ਮਨਿਸਟਰ ਬਣਿਆ ਤਾਂ ਉਹਦੀ ਸੋਚ ਜੋ ਦਿੱਲੀ ਦੇ ਨਾਲ ਚੱਲੀ ਜੋ ਅੱਜ ਤੱਕਰ ਦਿੱਲੀ ਦੇ ਨਾਲ ਹੀ ਸੋਚ ਚੱਲ ਰਹੀ ਹੈ ਹੁਣ ਫੇਕ ਇਨਕਾਊਂਟਰ ਹੋਏ ਪੰਜਾਬ ਦੇ ਅੰਦਰ ਤਾਂ ਪੰਜਾਬ ਦੇ ਅੰਦਰ ਤਕਰੀਬਨ ਮੈਨੂੰ ਲੱਗਦਾ ਹੈ 1980 81 ਤੋਂ ਬਾਅਦ ਫੇਕ ਇਨਕਾਊਂਟਰ ਸ਼ੁਰੂ ਹੋ ਗਏ ਤਾਂ ਜਿਹੜਾ ਹੁਣ ਇੱਕ ਹਬੋਰ ਇੱਕ ਵਪਾਰੀ ਦਾ ਕਤਲ ਹੋਇਆ ਜਿਹੜਾ ਬੜਾ ਮੰਦ ਭਾਗਾ ਬਹੁਤ ਮਾੜੀ ਗੱਲ ਹੈ ਪਰ ਮੈਂ ਇੱਕ ਪੁੱਛਣਾ ਸਰਕਾਰ ਨੂੰ ਚਾਹਣਾ ਕਿ ਤੁਹਾਨੂੰ ਐਕਸਟਰਾ ਪਾਵਰ ਦਿੱਤੀ ਹੈ ਤੁਸੀਂ ਬਿਨਾ ਕੇਸ ਚੱਲੇ ਤੋਂ ਬਿਨਾ ਟ੍ਰਾਇਲ ਤੋਂ ਤੁਸੀਂ ਇੱਕ ਮੁੰਡਿਆਂ ਦਾ ਫੇਕ ਇਨਕਾਊਂਟਰ ਕਰ ਰਹੇ ਹੋ ਹੁਣ ਤੁਹਾਨੂੰ ਮੈਂ ਦੱਸਣਾ ਮੜਾ ਜੀ ਧਿਆਨ ਨਾਲ ਸੁਣਿਆ ਜੇ ਇਹ ਫਸਦੇ ਕਿਵੇਂ ਨੇ ਇਹਨਾਂ ਪੁਲਿਸ ਵਾਲਿਆਂ ਨੇ 2027 ਤੋਂ ਬਾਅਦ ਜਦੋਂ ਆਪਣੀ ਸਰਕਾਰ ਆਵੇਗੀ ਇਹਨਾਂ ਨੂੰ ਬਹਿਬਲ ਕਲਾ ਵਾਂਗੂ ਖਿੱਚਾਂਗੇ ਆਪਾਂ ਹੁਣ ਇਹਨਾਂ ਦਾ ਡੀਆਈਜੀ ਕਹਿੰਦਾ ਕਿ ਮੈਂ ਇੱਕ ਮਸਾਲੀ ਸਜ਼ਾ ਦੇਊਗਾ ਉਹਨਾਂ ਮੁਲਜ਼ਮਾਂ ਨੂੰ ਦੇਖੋ ਪਰਚਾ ਦਰਜ ਹੋ ਗਿਆ ਹੈ ਮੁਲਜ਼ਮ ਫੜੇ ਨਹੀਂ ਡੀਆਈਜੀ ਨੇ ਪਹਿਲਾਂ ਕਲੀਅਰ ਕਰਤਾ ਹੈ ਕਿ ਮੈਂ ਮਸਾਲੀ ਸਜ਼ਾ ਦੇਊਗਾ ਤਾਂ ਇੱਕ ਦਿੱਲੀ ਦੇ ਕਹਿਣ ਤੇ ਉਹਨਾਂ ਲੋਕਾਂ ਨੂੰ ਖੁਸ਼ ਕਰਨ ਲਈ ਪੁਲਿਸ ਕੀ ਕਰਦੀ ਹੈ ਹੁਣ ਮੈਂ ਤੁਹਾਨੂੰ ਇੱਕ ਦੱਸਣਾ ਚਾਹਣਾ ਕਿ ਪੰਜਾਬ 'ਚ 1 ਜੁਲਾਈ 2024 ਤੋਂ ਇੱਕ ਨਵਾਂ ਕਾਨੂੰਨ ਆਇਆ ਸੀ ਉਹ ਕਾਨੂੰਨ ਦੇ ਮੁਤਾਬਕ ਜਦੋਂ ਵੀ ਪੁਲਿਸ ਕਿਸੇ ਮਲਜ਼ਮ ਨੂੰ ਲੈ ਕੇ ਜਾਂਦੀ ਹੈ ਉਥੋਂ ਕੋਈ ਵੈਪਨ ਰਿਕਵਰ ਕਰਦੀ ਹੈ ਜਾਂ ਕੋਈ ਉਥੋਂ ਕੋਈ ਚੀਜ਼ ਬਰਾਮਦ ਕਰਨੀ ਹੈ ਤਾਂ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ ਕਾਨੂੰਨ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਮੰਡੇਟਰੀ ਹੈ ਬੜਾ ਜ਼ਰੂਰੀ ਹੈ ਅਗਰ ਤੁਸੀਂ ਵੀਡੀਓ ਨਹੀਂ ਬਣਾਉਂਦੇ ਤਾਂ ਜਿਹੜੀ ਰਿਕਵਰੀ ਹੋਈ ਉਹ ਫੇਕ ਸਮਝੀ ਜਾਊਗੀ ਤਾਂ ਇੱਥੇ ਪਰਚਾ ਦਰਜ ਕੀ ਹੋਇਆ ਕਿ ਬਾਹਰੋਂ ਮੁੰਡੇ ਆਏ ਉਹਨਾਂ ਨੇ ਉਹ ਮੁੰਡਿਆ ਤੇ ਹਮਲਾ ਕਰਕੇ ਕਤਲ ਕਰ ਦਿੱਤਾ ਗਿਆ ਹੁਣ ਦੱਸੋ ਉਹ ਵੀਡੀਓ ਕਿੱਥੇ ਐ ਜਿਹੜੇ ਪਲੇਸ ਆਵਰ ਰਿਕਵਰੀ ਤੇ ਜਾਨ ਲੱਗਿਆ ਵੀਡੀਓ ਬਣੀ ਤੇ ਉੱਥੇ ਮੁੰਡਿਆਂ ਨੇ ਗੋਲੀਆਂ ਚਲਾਈਆਂ ਉਹ ਮੁੰਡੇ ਮਾਰੇ ਉਹ ਵੀਡੀਓ ਕਿੱਥੇ ਐ ਬਸ ਇੱਥੇ ਆ ਕੇ ਗੱਲ ਖਤਮ ਇਥੇ ਹੀ ਆ ਕੇ 2027 ਦੇ ਵਿੱਚ ਜਦੋਂ ਭਾਈ ਅਮਰਤਪਾਲ ਦੇ ਥੱਲੇ ਪੰਜਾਬ ਚਾਰ ਦੀ ਸਰਕਾਰ ਬਣੇਗੀ ਸੁਣ ਲੈਣੇ ਅਫਸਰ ਏਗੀ ਵੀਡੀਓ ਬਣਾਉਣ ਦੇ ਉੱਤੇ ਤੁਹਾਡੇ ਡੀਆਈਜੀ ਤੋਂ ਲੈ ਕੇ ਐਸਆਈ ਤੱਕ ਸਾਰੇ ਹੀ ਅੰਦਰ ਸੁਟਾਂ ਯਾਦ ਰੱਖਿਆ ਜੀ ਤੁਸੀਂ ਮਜ਼ਾਕ ਬਣਾ ਛੱਡਿਆ ਕਿ ਤੁਸੀਂ ਕਾਨੂੰਨ ਨੂੰ ਤੁਸੀਂ ਨਹੀਂ ਮੰਨਦੇ ਤੁਸੀਂ ਕਾਨੂੰਨ ਨੂੰ ਤੁਸੀਂ ਨਹੀਂ ਮੰਨਦੇ ਤੁਹਾਡੀ ਜੋ ਮਰਜ਼ੀ ਆ ਤੁਸੀਂ ਉਹ ਕਰੋ ਇਹ ਕਮਾਲ ਦੀ ਗੱਲ ਹੈ ਆ ਇਸ ਤੁਹਾਡੇ ਕਾਨੂੰਨ ਦੇ ਮੁਤਾਬਕ ਇੰਡੀਅਨ ਕਾਨੂੰਨ ਦੇ ਮੁਤਾਬਕ ਵੀਡੀਓ ਬਹੁਤ ਜ਼ਰੂਰੀ ਹੈ ਪਰ ਵੀਡੀਓ ਗਾਇਬ ਹੈ ਹੁਣ ਦੂਸਰੀ ਗੱਲ ਹੁਣ ਜੋ ਇਹਨਾਂ ਨੇ ਕੀਤਾ ਹੈ ਪੰਜਾਬ ਦੇ ਅੰਦਰ ਜਿਵੇਂ ਇਨਕਾਊਂਟਰ ਸ਼ੋਅ ਕੀਤੇ ਨੇ ਮੈਂ ਤੁਹਾਨੂੰ ਇੱਕ 2018-19 ਦੀ ਗੱਲ ਸੁਣਾਉਣਾ ਬਠਿੰਡੇ ਸਾਡੀ ਵਕੀਲਾਂ ਦੀ ਪੁਲਿਸ ਨਾਲ ਲੜਾਈ ਹੋ ਤਾਂ ਉਦੋਂ ਨਾਨਕ ਸਿੰਘ ਐਸਐਸਪੀ ਸੀ ਇੱਕ ਬੰਦਾ ਜਿਉਂਦਾ ਉਹ ਬੰਦਾ ਜਿਉਂਦਾ ਹੈ ਤੇ ਮੇਰੇ ਕਲਾਇੰਟ ਨੇ ਰਾਤ ਇੱਕ ਵੀਡੀਓ ਪਾ ਕੇ ਕਹਿਤਾ ਕਿ ਜਿਹੜਾ ਹੌਲਦਾਰ ਨੂੰ ਠੋਕੇਗਾ ਉਹਨੂੰ ਅਸੀਂ 21000 ਰੁਪਿਆ ਮੈਂ ਇਨਾਮ ਦੇਉਂਗਾ ਤਾਂ ਨਾਨਕ ਸਿੰਘ ਐਸਐਸਪੀ ਨੇ ਉਹ ਹੌਲਦਾਰ ਜਿਉਂਦਾ ਹੈ ਤੇ ਮੇਰੇ ਮਲਜਮ ਦੇ ਕਲਾਇੰਟ ਦੇ ਉੱਪਰ 302 ਦਾ ਪਰਚਾ ਦਰਜ ਕਰਤਾ ਤੇ ਅਸੀਂ ਕਿਹਾ ਕਿ 302 ਤਾਂ ਬਣਦੀ ਨਹੀਂ ਬੰਦਾ ਤਾਂ ਜਿਉਂਦਾ ਹੈ ਤਾਂ ਨਾਨਕ ਸਿੰਘ ਐਸਐਸਪੀ ਕਹਿੰਦਾ ਮੈਨੂੰ ਆਉਂਦਾ ਹੈ ਵਕੀਲਾਂ ਨੂੰ ਕਾਨੂੰਨ ਸਿਖਾਉਣਾ ਤਾਂ ਉਸ ਤੋਂ ਬਾਅਦ ਕੀ ਹੋਇਆ ਜਦੋਂ ਹਾਈ ਕੋਰਟ 'ਚ ਮੈਟਰ ਗਿਆ ਤਾਂ ਹਾਈ ਕੋਰਟ ਨੇ ਪਹਿਲਾ ਕੁਐਸਚਨ ਅਰਾਇਜ਼ ਕੀਤਾ ਕਿ ਉਹ ਬੰਦਾ ਕਿੱਥੇ ਆ ਮਦਈ ਉਹ ਕਹਿੰਦੇ ਉਹ ਤਾਂ ਜਿਉਂਦਾ ਹੈ ਤੇ ਕਹਿੰਦੇ ਜੇ ਬੰਦਾ ਜਿਉਂਦਾ ਤੇ 302 ਕਿਉਂ ਤਾਂ ਉੱਥੇ ਮਾਫੀ ਮੰਗੀ ਇਹਨਾਂ ਦੇ ਐਸਐਸਪੀ ਨੇ ਤੇ ਉਥੋਂ 302 ਟੁੱਟੀ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਪੰਜਾਬ 'ਚ ਹਾਲਾਤ ਕੀ ਨੇ ਕਤਲ ਹੁੰਦਾ ਨਹੀਂ 302 ਲੱਗਦੀ ਹੈ ਕਾ 6 ਸਾਲ ਦੇ ਬਾਅਦ ਉਹ ਲੜਕਾ ਹੁਣ ਬਰੀ ਹੋਇਆ ਹੈ ਤੁਸੀਂ ਮੈਨੂੰ ਦੱਸੋ ਇਹ ਪੰਜਾਬ ਦੇ ਹਾਲਾਤ ਨੇ ਕੋਈ ਹੈ ਹ ਪੁੱਛਣ ਗਿਚਣ ਵਾਲਾ ਐਸ ਵਕਤ ਜੋ ਭਗਵੰਤ ਮਾਨ ਦਿੱਲੀ ਦੇ ਇਸ਼ਾਰਿਆਂ ਤੇ ਕਰ ਰਿਹਾ ਹੈ ਇਹੀ ਇਹਨੂੰ ਲੈ ਕੇ ਬਹਿ ਜਾਏਗੀ ਆ ਚੀਜ਼ ਹੁਣ ਤੁਸੀਂ ਇੱਕ ਬੜਾ ਡੀਪਲੀ ਸੋਚੋਗੇ ਕਿ ਤਪੇ ਤੋਂ ਲੈ ਕੇ ਤੇ ਰਾਮਪੁਰੇ ਤੱਕ ਜੇ ਆਪਾਂ ਜ਼ਮੀਨਾਂ ਵੇਖੀਏ ਤਾਂ ਕੋਈ ਬੂਟਾ ਸਿੰਘ ਹੈ ਕੋਈ ਸਦਾਗਰ ਸਿੰਘ ਹੈ ਕੋਈ ਗਰਜੰਟ ਸਿੰਘ ਹੈ ਅਗਰ ਇਹਨਾਂ ਜ਼ਮੀਨਾਂ ਨੂੰ ਲੈਂਡ ਅਕਵਾਇਰ ਕੀਤੀ ਜਾਵੇ ਤੇ ਤੁਹਾਨੂੰ ਇੱਕ ਇੱਕ ਪਲਾਟ ਦਿੱਤਾ ਜਾਵੇ ਇਹਨਾਂ ਜਿਵੇਂ ਰਾਮ ਮੂਰਤੀ, ਯਾਦਵ ਇਸ ਤਰ੍ਹਾਂ ਦਾ 10 ਲੱਖ ਬੰਦਾ ਬਾਕੇ ਤੇ ਤੁਹਾਡੀ ਗਿਣਤੀ ਜੜੀਓ ਮਾਈਨਸ ਚਲੀ ਜਾਏ ਤੁਸੀਂ ਕਿਉਂ ਨਹੀਂ ਸਮਝਦੇ ਅਸੀਂ ਕਿਉਂ ਐਡੇ ਬਿਸ਼ਰਮ ਹੋ ਚੁੱਕੇ ਆ ਕਿ ਆਪਦੀ ਜ਼ਮੀਨ ਦਾ ਮੁੱਲ ਪਾ ਕੇ ਅਸੀਂ ਕੰਜਰੀਆਂ ਨੂੰ ਨੱਚਦੇ ਆ ਯਾਰ ਤੁਹਾਨੂੰ ਪਤਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੱਕ ਕੀ ਹੋਇਆ ਸੀ ਪੰਜਾਬ ਦੇ ਅੰਦਰ ਤੁਹਾਨੂੰ ਜ਼ਮੀਨ ਫ੍ਰੀ ਮਿਲ ਗਈ ਤੁਸੀਂ ਤਾਂ ਕਹਿੰਦੇ ਜੇ ਕਿ ਮੇਰੀ ਜ਼ਮੀਨ ਦਾ ਰੇਟ 2 ਕਰੋੜ 4 ਕਰੋੜ ਨੂੰ ਕਿੱਲਾ ਤੁਹਾਨੂੰ ਪਤਾ ਹੀ ਨਹੀਂ ਕਿ ਕਿੰਨੇ ਸਿਰ ਦੇ ਕੇ ਤੁਹਾਨੂੰ ਇਹ ਜ਼ਮੀਨ ਮਿਲਦੀ ਹੈ ਸੋ ਇਹ ਗੱਲਾਂ ਸਰਕਾਰ ਨੂੰ ਦਿੱਲੀ ਨੂੰ ਹਜਮ ਨਹੀਂ ਆ ਰਹੀਆਂ ਪਿਛਲੇ 78 ਸਾਲ ਦੇ ਵਿੱਚ ਦਿੱਲੀ ਦੀ ਇੱਕੋ ਸੋਚ ਹੈ ਕਿ ਪੰਜਾਬ 'ਚ ਪੱਗ ਖਤਮ ਕਰਨੀ ਤਾਂ ਇਹ ਖਤਮ ਤਾਂ ਨਹੀਂ ਹੋਣੀ ਕਾਰਨ ਕੀ ਆ ਬੱਲੇ ਹੋ ਜਾਏ ਇੱਕ ਵਾਰ ਅਕਬਰ ਬਾਦਸ਼ਾਹ ਨੇ ਪੁੱਛਿਆ ਆਪਦੇ ਵਜ਼ੀਰ ਨੂੰ ਕਿ ਅਜਦੁੱਲਾ ਭੱਟੀ ਬੋਲਦਾ ਹੈ ਕਿਤੇ ਚਨਾ ਦੇ ਕੋਲ ਰੋਲਾ ਪੈਂਦਾ ਕਿਤੇ ਰਾਵੀ ਦੇ ਕੋਲ ਰੋਲਾ ਪੈਂਦਾ ਹੈ ਇਹ ਗੱਲ ਕੀ ਹੈ ਮੈਂ ਸਾਰੇ ਹਿੰਦੁਸਤਾਨ ਨੂੰ ਸ਼ਾਂਤ ਕਰ ਦਿੱਤਾ ਹਿੰਦੁਸਤਾਨ ਦਾ ਇੱਕ ਬੰਦਾ ਵੀ ਮੇਰੇ ਸਾਹਮਣੇ ਅੱਖ ਚੁੱਕ ਕੇ ਨਹੀਂ ਬੋਲਦਾ ਤੇ ਪੰਜਾਬ ਚ ਕੀ ਪ੍ਰੋਬਲਮ ਤਾਂ ਉਹ ਕਹਿੰਦਾ ਜਨਾਬਨਾ ਇਹ ਬਲੱਡੀ ਇਹੋ ਜਾਏ ਇਸ ਬਲੱਡ ਨੇ ਅੱਜ ਤੱਕ ਇਹ ਬਲੱਡ ਬਾਗੀ ਹੋਇਆ ਇਹਨੇ ਧੱਕਾ ਬਰਦਾਸ਼ ਨਹੀਂ ਕੀਤਾ ਤਾਂ ਵੇਖੋ ਚਾਹੇ ਉਹ ਸਿਕੰਦਰ ਹੋਇਆ ਚਾਹੇ ਅਕਬਰ ਹੋਇਆ ਚਾਹੇ ਇੰਦਰਾ ਗਾਂਧੀ ਹੋਈ ਚਾਹੇ ਮਹਿਬੂਦ ਗਜਨਵੀ ਹੋਇਆ ਜਿਹਨੇ ਸੋਮਨਾਥ ਦਾ ਮੰਦਿਰ ਲੁੱਟਿਆ ਤੇ ਆਖਰ ਉਹਨੂੰ ਕਿਸਾਨ ਨੇ ਗਰਦਾਸਪੁਰ ਮਾਰਿਆ ਸੋ ਪੰਜਾਬ ਵੀ ਇੱਕ ਐਸਾ ਸੂਬਾ ਹੈ ਜਿਹਨੇ ਬੜੀ ਬਹਾਦਰੀ ਨਾਲ ਦਿੱਲੀ ਤੇ ਲਾਹੌਰ ਦੇ ਤਖਤ ਦਾ ਮੁਕਾਬਲਾ ਕੀਤਾ ਤੇ ਹੁਣ ਕੀ ਹੈ ਹੁਣ ਗੰਦੀ ਸੋਚ ਹੈ ਜੋ ਪਟੇਲ ਦੀ ਸੋਚ ਸੀ ਹੁਣੇ ਤੁਹਾਡੀ ਗਿਣਤੀ ਘਟਾਉਣ ਤੇ ਤੁਰਪੇ ਨੇ ਕਿਉਂਕਿ ਐਸ ਵਕਤ ਜਿਹੜਾ ਰਾਜ ਆ ਉਹ ਵੋਟਾਂ ਦਾ ਰਾਜ ਹੈ ਤਾਂ ਤੁਹਾਡੀ ਗਿਣਤੀ ਘਟਣੀ ਕਿਵੇਂ ਹੈ ਕਿ ਜੇ ਆ 50 ਕਿਲੋਮੀਟਰ ਤੁਹਾਡੀ ਜ਼ਮੀਨ ਖਤਮ ਕੀਤੀ ਜਾਵੇ ਤੇ ਤੁਹਾਡੀ ਨਾਂ ਦੇ ਇੱਥੇ ਆ ਕੇ ਯਾਦਵ ਤੇ ਹੋਰ ਬੰਦੇ ਬਹਿ ਜਾਣ ਤੇ ਤੁਸੀਂ ਗਏ ਫਿਰ ਉਹੀ ਚੀਜ਼ ਹੋਵੇਗੀ ਜੋ 200 ਸਾਲ ਪਹਿਲਾਂ ਹੁੰਦੀ ਸੀ ਉਹੀ ਕੁੜੀਆਂ ਦਾ ਰੇਕ ਉਹੀ ਤੁਹਾਡੇ ਨਾਲ ਧੱਕੇ ਉਹੀ ਤੁਹਾਨੂੰ ਗੋਲੀਆਂ ਬਜਨੀਆਂ ਕਰਲੀਆਂ ਪਰ ਆਪਾਂ ਸਮਝਣਾ ਨਹੀਂ ਹੁਣ ਮੇਰੀ ਇੱਕ ਲਾਸਟ ਬੇਨਤੀ ਹੈ ਟਾਈਮ ਵੀ ਥੋੜਾ ਹੈ ਕਿ ਦੇਖੋ ਦਿੱਲੀ ਦੀ ਸੋਚ ਕੀ ਹੈ ਉਹ ਇੱਕ ਭਾਈ ਅਮਰਤਪਾਲ ਦਿੱਲੀ ਦੀ ਸੋਚ ਅੱਗੇ ਨਹੀਂ ਚੁੱਕਿਆ ਤੇ ਡਿਬੜੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ ਤੇ ਸਾਡੇ ਜਿੰਨੇ ਲੀਡਰ ਨੇ ਅਕਾਲੀਆਂ ਤੋਂ ਲੈ ਕੇ ਕਾਂਗਰਸੀ ਸਾਰੇ ਕੱਛਾ ਮਾਰਦੇ ਸੀ ਕਿ ਸਾਨੂੰ ਟਾਈਮ ਦਿਓ ਅਸੀਂ ਇਹਨੂੰ ਬੰਦਾ ਬਣਾ ਕੇ ਵੇਖੀਏ ਤਾਂ ਮੇਰੀ ਪੰਜਾਬ ਨੂੰ ਇੱਕ ਬੇਨਤੀ ਹੈ ਕਿ 2027 ਵਿੱਚ ਉਹ ਬਲੱਡ ਜਿਹੜਾ ਅਕਬਰ ਰੋਂਦਾ ਸੀ ਉਹ ਬਲੱਡ ਜਿਹੜੀ ਇੰਦਰਾ ਗਾਂਧੀ ਰੋਂਦੀ ਸੀ ਉਹ ਬਲੱਡ ਨੂੰ 2027 ਦੇ ਵਿੱਚ ਤੁਹਾਡੇ ਕੋਲ 117 ਬੰਦੇ ਵੀ ਨਹੀਂ ਕਿ ਤੁਸੀਂ ਦਿੱਲੀ ਨਾਲ ਗੱਲ ਕਰ ਸਕੋ ਅਸੀਂ ਜ਼ਰੂਰੀ ਇਹ ਬੰਦੇ ਜਿਤਾਉਣੇ ਨੇ ਜਿਹੜੇ ਸਾਡੀਆਂ ਜ਼ਮੀਨਾਂ ਦਾ ਸੌਦਾ ਕਰਦੇ ਨੇ ਹੁਣ ਪਿੱਛੇ ਜੇ ਕਾਂਗਰਸ ਦੇ ਪ੍ਰਧਾਨ ਨੇ ਪਿਛਲੇ ਹਫਤੇ ਕਿਹਾ ਕਿ ਸਾਨੂੰ ਰਾਜ ਦਿਓ ਅਸੀਂ ਤੁਹਾਨੂੰ ਪੰਜਾਂ ਦਿਨਾਂ ਚ ਪੰਜਾਬ ਦੇ ਮੁੰਡੇ ਮਾਰ ਕੇ ਵਿਖਾਈਏ ਲਹਣਤਾ ਸਾਡੇ ਜਨਮ ਨੂੰ ਮੈਥੇ ਲਹਨ ਤਾਂ ਸਾਡੇ ਪੈਦਾ ਹੋਣ ਨੂੰ ਜੇ ਅਸੀਂ ਇਹਨਾਂ ਕਾਂਗਰਸਗਾਂ ਨੂੰ ਵੋਟਾਂ ਪਾਈਏ ਤੇ ਸਾਡਾ ਤਿਰੰਗ ਜਿਉਣਾ ਇਸ ਪੰਜਾਬ ਦੇ ਅੰਦਰ ਸੋ ਇੰਨੀ ਮੇਰੀ ਬੇਨਤੀ ਹੈ ਕਿ ਸਾਨੂੰ ਜਿਹੜਾ ਇਹ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ ਜਮਾਨਾ ਹੁਣ ਵੋਟਾਂ ਦਾ ਆ ਗਿਆ ਹੈ 2027 ਦੇ ਵਿੱਚ ਚਾਹੇ ਲੱਖਾਂ ਸੁਧਾਣਾ ਹੈ ਚਾਹੇ ਕੋਈ ਹੈ ਇਹਨਾਂ ਪੰਜਾਬ ਦੇ ਪੁੱਤਰਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਦਿੱਲੀ ਨੂੰ ਆਪਾਂ ਦੱਸੀਏ ਕਿ ਅਸੀਂ ਕੌਣ ਆ ਇਹਨਾਂ ਮੈਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ